ਕਹਿਣ ਲੱਗੇ ਮਹਾਰਾਜ ਇੰਨੇ ਕੁ ਸਾਡੀਆਂ ਬੇਨਤੀਆਂ ਪ੍ਰਵਾਨ ਕਰੋ ਜੀ, ਕਿਰਪਾ ਕਰੋ, ਸਾਨੂੰ ਅਕਲ ਦਿਓ ਜੀ, ਸਾਨੂੰ ਮਨ ਨੀਵੇਂ ਸਾਡੇ ਹੋ ਇਦਾਂ ਹੀ ਅਸੀਂ ਮਹਾਰਾਜ ਨਾਲ ਜੁੜ ਜਾਈਏ। ਕਹਿੰਦੇ ਫਿਰ ਭੰਡਾਰਾ ਸਾਰਾ ਸੰਪੂਰਨ ਹੋਇਆ। ਮੂਹਰੇ ਧਾਰ ਕਹਿੰਦੇ ਮੀਂਹ ਪਿਆ ਬੜਾ ਹੀ, ਕਹਿੰਦੇ ਸੰਗ ਘੰਟੀਆਂ ਘੜਿਆਲ ਵੱਜੇ। ਕਹਿੰਦੇ ਕਿਉਂ? ਆਪਣੇ ਹੰਕਾਰ ਨੂੰ ਮਾਰ ਲਿਆ, ਆਪਣੇ ਲੋਭ ਨੂੰ ਮਾਰ ਲਿਆ, ਆਪਣੀ ਮਾਇਆ ਨੂੰ ਨੀਵਾਂ ਕਰਤਾ। ਕਹਿੰਦੇ ਜਿੱਥੇ ਮਹਾਰਾਜ ਕਹਿੰਦੇ ਇਸ ਜੱਗ ਮੈਂ ਸੋਭਾ ਨਾਮ ਕੀ ਬਿਨ ਨਾਵੈ ਸੋਭ ਨਾ ਕਹਿੰਦੇ ਭਾਈ ਸੋਭਾ ਇੱਥੇ ਕੇਵਲ ਨਾਮ ਦੀ ਹੋਣੀ ਹੈ, ਜਿੰਨੀ ਮਾਇਆ ਇਕੱਠੀ ਮਰਜ਼ੀ ਕਰ ਲਿਓ।
ਹੋਏ।
ਬੜੇ ਆਏ ਨੇ, ਲੰਕਾ ਗੜ ਸੋਨੇ ਕਾ ਭਇਆ ਮੂਰਖ ਰਾਵਣ ਕਹਿੰਦੇ ਕਿੰਨੇ ਇੱਥੇ ਗਏ ਨੇ, ਪਰ ਕਹਿੰਦੇ ਅਸੀਂ ਆਪਣੇ ਮਨ ਨੂੰ ਨੀਵਾਂ ਕਰਕੇ ਜੁੜ ਜਾਈਏ, ਦਇਆ ਦਿਲੋਂ ਵਿੱਚ ਰੱਖੀਏ, ਹਰਦਮ ਜਪੀਏ ਨਾਮ, ਸੰਤ ਸਮਾਗਮ ਕੀਜੀਏ ਤੋ ਹੰਸਾ ਪਹੁੰਚੇ ਧਾਮ ਪਿਆਰੇ।
ਕਿਆ ਲੈ ਗਿਆ।
ਕਹਿੰਦੇ ਫਿਰ ਉਹਦੀ ਕਿਰਪਾ ਹੋ ਜਾਂਦੀ ਹੈ, ਮਨ ਅੰਦਰ ਦਇਆ ਆ ਜਾਵੇ, ਮਨ ਅੰਦਰ ਕਹਿੰਦੇ ਸ਼ੀਲ ਸੰਤੋਸ਼ ਆ ਜਾਵੇ, ਵਿਵੇਕ ਆ ਜਾਵੇ, ਫਿਰ ਕਹਿੰਦੇ ਤੇਰੀ ਸੁਰਤੀ ਉੱਚੀ ਹੋ ਜਾਵੇਗੀ। ਹੋਣੀ ਕਿਵੇਂ ਆ? ਜੁੜ ਕੇ ਬੈਠ ਜਾਵਾਂਗੇ। ਪਹਿਲਾਂ ਬੇਨਤੀ ਕੀਤੀ ਮਨ ਕੀ ਕੱਟੀਏ ਮੈਲ, ਕਹਿੰਦੇ ਮਨ ਦੀ ਮੈਲ ਕਿਵੇਂ ਕੱਟ ਹੋਣੀ ਹੈ? ਮਨ ਕੀ ਕੱਟੀਏ ਮੈਲ ਸਾਧ ਸੰਗਤ ਬੁੱਠਿਆਂ, ਆਵੇ ਸਾਹਿਬ ਚਿੱਤ ਤੇਰਿਆਂ ਤੈਨੂੰ ਕਹਿੰਦੇ ਰਸਤਾ ਮਿਲ ਜਾਵੇਗਾ ਫਿਰ ਕੋਈ ਨਾ ਕੋਈ ਅੱਗੇ ਨਾ ਅੱਗੇ ਜਾ ਕੇ।
ਭਗਤਾਂ ਡਿਠਿਆਂ।
ਪੂਰੇ ਗੁਰੂ ਤੋਂ ਪੂਰੇ ਮੁਰਸ਼ਿਦ ਤੋਂ ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹਮੇਵ, ਨਾਨਕ ਪ੍ਰਭ ਸ਼ਰਨਾਗਤੀ ਕਰ ਪ੍ਰਸਾਦ ਗੁਰੂ ਅੱਗੇ ਕਹਿੰਦੇ ਬੇਨਤੀ ਕਰ ਦੋ ਮਹਾਰਾਜ ਜੀ, ਮੈਨੂੰ ਕਿਰਪਾ ਦਾ ਪ੍ਰਸਾਦ ਮਿਲ ਜਾਏ, ਮੇਰਾ ਮਨ ਵੀ ਉੱਚਾ ਹੋ ਜਾਵੇ, ਸੁੱਚਾ ਹੋ ਜਾਵੇ, ਤੇ ਨਾਮ ਨਾਲ ਜੁੜ ਜਾਈਏ ਤੇ ਰੰਗ ਵਿੱਚ ਰੰਗੇ ਜਾਈਏ।
ਗੁਰਦੇਵ।
ਕਿਰਪਾ ਕਰ ਦੋ ਮਹਾਰਾਜ ਜੀ ਸਾਡੇ ਤੇ ਵੀ। ਜਦੋਂ ਕਹਿੰਦੇ ਇਦਾਂ ਦੀ ਕਹਿੰਦੇ ਸੋਚ ਲੈ ਕੇ ਜਾਏਗਾ ਨਾ, ਇਹ ਨਹੀਂ ਪਦਾਰਥ ਤੇਰੇ ਅੰਦਰ ਵੈਸੇ ਹੀ ਮਿਲ ਜਾਣੇ ਜਦੋਂ ਤੇਰਾ ਮਨ ਉੱਚਾ ਹੋ ਗਿਆ, ਉਹ ਤੇਰੇ ਕਰਮਾਂ ਅਨੁਸਾਰ ਤੈਨੂੰ ਮਿਲ ਹੀ ਜਾਣਾ। ਐਵੇਂ ਜਿੰਨੇ ਮਰਜ਼ੀ ਅਰਦਾਸਾਂ ਲੰਬੀਆਂ ਕਰੀ ਚੱਲੋ, ਮੇਰਾ ਆਹ ਹੋ ਜੇ ਜੀ, ਮੇਰਾ ਆਹ ਹੋ ਜਾਵੇ, ਅੰਦਰੋਂ ਜਿਹੜੀ ਤ੍ਰਿਸ਼ਨਾ ਤੇਰੀ ਖਤਮ ਹੋ ਜਾਵੇ ਨਾ, ਜਦੋਂ ਖਤਮ ਹੋਈ ਤੈਨੂੰ ਆਪੇ ਮਿਲ ਜਾਣੇ। ਤੇਰੇ ਕਰਮਾਂ ਅਨੁਸਾਰ ਤੈਨੂੰ ਜੋ ਤੇਰੇ ਕਰਮਾਂ ਦੇ ਹੈ ਤੈਨੂੰ ਮਿਲ ਜਾਣਾ। ਪਰ ਕਹਿੰਦੇ ਨਾਮ ਮੰਗ ਲਾ ਬਿਨ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਦੇ ਦੇਹੋ ਨਾਮ ਸੰਤੋਖੀਆ ਉਤਰੇ ਮਨ ਕੀ ਤੇਰੀ ਪਨਾਹ ਹੈ ਖੁਦਾਏ ਤੂੰ ਬਖਸ਼ੰਦਗੀ।
ਦੁੱਖ, ਭੁੱਖ।
ਮਹਾਰਾਜ ਤੇਰੀ ਸ਼ਰਨ ਵਿੱਚ ਆਇਆ, ਤੇਰੀ ਪਨਾਹ ਲਈ ਆ ਮੈਂ, ਮੈਨੂੰ ਬਖਸ਼ ਲੈ। ਸ਼ੇਖ ਫਰੀਦਾ ਖੈਰ
ਦੀਜੈ ਬੰਦਗੀ।
ਮੈਨੂੰ ਬੰਦਗੀ ਦਾ ਕਹਿੰਦੇ ਗਿਆਨ ਮਿਲ ਜੇ, ਮੈਨੂੰ ਬੰਦਗੀ ਮਿਲ ਜਾਵੇ, ਕਹਿੰਦੇ ਫਿਰ ਮੇਰਾ ਪਾਰ ਉਤਾਰਾ ਹੋ ਜਾਵੇਗਾ। ਇਦਾਂ ਦੀਆਂ ਬੇਨਤੀਆਂ ਕਰਿਆ ਕਰੋ। ਸੋ ਇਸ ਕਰਕੇ ਫਿਰ ਤੇਰਾ ਜੀਵਨ ਵੀ ਉੱਚਾ ਹੋ ਜਾਵੇਗਾ, ਤੇਰੇ ਅੰਦਰ ਗਿਆਨ ਵੀ ਹੋ ਜਾਵੇਗਾ। ਸੋ ਤਾਂ ਕਰਕੇ ਜੁੜੀਏ ਅੰਦਰੋਂ, ਅੰਦਰ ਕਹਿੰਦੇ ਆਕਾਂਸ਼ਾ ਹੋਵੇ, ਕਾਂਖੀ ਏਕੈ ਦਰਸ਼ ਤੁਹਾਰੋ ਨਾਨਕ ਉਨ ਸੰਗ ਤੇਰੇ ਅੰਦਰ ਕਹਿੰਦੇ ਆਕਾਂਖਸ਼ਾ ਬਣ ਜਾਵੇ, ਛੋਟਾ ਜਿਹਾ ਪ੍ਰਸੰਗ ਇੱਕ ਹੋਰ ਸੁਣਾਵਾਂਗੇ, ਛੋਟਾ ਜਿਹਾ।
ਮੋਹਿ ਉਧਾਰੋ।
ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਇੱਕ ਕਹਿੰਦੇ ਫਕੀਰ ਆਇਆ। ਫਕੀਰ ਆਇਆ ਤੇ ਆ ਕੇ ਕੀ ਵੇਖਦਾ ਹੈ? ਆ ਕੇ ਦਰਸ਼ਨ ਕਰਨ ਵਾਸਤੇ ਮਹਾਰਾਜ ਦੇ ਆਇਆ ਤੇ ਅੱਗੇ ਸੇਵਾਦਾਰ ਆਉਂਦੇ, ਆਓ ਭਾਈ ਫਕੀਰ ਜੀ, ਕਿਵੇਂ ਆਉਣਾ ਹੋਇਆ? ਕਹਿਣ ਲੱਗਾ ਬਸ ਮੈਨੂੰ ਮਹਾਰਾਜ ਦੇ ਦਰਸ਼ਨ ਕਰਾ ਦਿਓ। ਉਹਦੇ ਗੁਰੂ ਨੇ ਉਹਨੂੰ ਕਿਹਾ ਸੀ ਕਿ ਜਿੱਥੇ ਤੇਰੀ ਹੁਣ ਅਵਸਥਾ ਬਣ ਗਈ, ਇਸ ਤੋਂ ਅਵਸਥਾ ਜਿਹੜੀ ਤੇਰੀ ਅੱਗੇ ਹੈ ਨਾ, ਤੈਨੂੰ ਮਹਾਰਾਜ ਪੁੱਛਣਗੇ, ਮਹਾਰਾਜ ਛੇਵੇਂ ਪਾਤਸ਼ਾਹ ਜੀ। ਮੁਰਸ਼ਿਦ ਹੋਵੇ ਆਮਲ, ਗੁਰੂ ਹੋਵੇ ਕਾਮਲ, ਕਹਿੰਦੇ ਫਿਰ ਕਿਰਪਾ ਹੋ ਜਾਂਦੀ ਹੈ। ਫਿਰ ਕਹਿੰਦੇ ਕਿਰਪਾ ਹੋ ਜਾਂਦੀ ਹੈ, ਹੋ ਸਕਦੀ ਹੈ ਜੇ ਚਾਹਵੇ ਤਾਂ ਬੰਦਾ। ਤੇ ਮੀਰੀ ਪੀਰੀ ਇਹ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਜਦੋਂ ਆਇਆ ਨਾ, ਕਹਿੰਦੇ ਉਹ ਫਕੀਰ ਰੱਬ ਦਾ ਪਿਆਰਾ, ਤੇ ਕਹਿਣ ਲੱਗਾ ਦਰਸ਼ਨ ਕਰਨੇ। ਕਹਿਣ ਲੱਗੇ ਮਹਾਰਾਜ ਅੰਦਰ ਨੇ, ਵੀ ਦਰਸ਼ਨ ਕੋਈ ਗੱਲ ਨਹੀਂ, ਬੈਠੋ ਜਲ ਪਾਣੀ ਛਕੋ, ਬਸ ਆ ਕੇ ਇਹੀ ਬੇਨਤੀ ਕਰਦਾ ਜਾਨੀ ਕੋ ਜਾਨੀ ਮਿਲਾ ਦਿਓ, ਬਸ ਇਹੀ ਬੇਨਤੀ ਕਰ ਰਿਹਾ ਮਹਾਰਾਜ ਜਾਨੀ ਕੋ ਜਾਨੀ ਮਿਲਾ ਦਿਓ। ਕਿਉਂਕਿ ਹੋਰ ਸਭ ਅੰਦਰੋਂ ਸੰਸੇ ਦੂਰ ਹੋ ਗਏ ਸਨ, ਅੰਦਰੋਂ ਬਸ ਇਹੀ ਸੀ ਕਿ ਮੈਨੂੰ ਕਦੋਂ ਭਗਵਾਨ ਦਰਸ਼ਨ ਹੋ ਜਾਣ, ਮੇਰੇ ਅੰਦਰ ਕਦੋਂ ਪ੍ਰਕਾਸ਼ ਹੋ ਜਾਵੇ, ਬਸ ਮਹਾਰਾਜ ਜਾਨੀ ਕੋ ਜਾਨੀ ਮਿਲਾ ਦੇ। ਤੇ ਸੇਵਾਦਾਰਾਂ ਨੇ ਕੀਤੀ ਮਹਾਰਾਜ ਨੂੰ ਬੇਨਤੀ, ਮਹਾਰਾਜ ਇੱਕ ਫਕੀਰ ਰੱਬ ਦਾ ਪਿਆਰਾ ਆਇਆ, ਅਸੀਂ ਉਹ ਲੰਗਰ ਪਾਣੀ ਵੀ ਪੁੱਛਿਆ, ਕਹਿੰਦਾ ਨਹੀਂ ਮੈਂ ਛਕ ਕੇ ਆਇਆ, ਮੈਨੂੰ ਇੱਛਾ ਨਹੀਂ, ਕਿਰਪਾ ਕਰ ਦੋ। ਬਸ ਇੱਕੋ ਅੰਦਰੋਂ ਇਹੀ ਆਵਾਜ਼ ਕਰਦਾ, ਜਾਨੀ ਕੋ ਜਾਨੀ ਮਿਲਾ ਦੋ। ਅੱਛਾ ਮਹਾਰਾਜ ਕਹਿਣ ਲੱਗੇ ਅੱਛਾ ਭਾਈ ਕੋਈ ਗੱਲ ਨਹੀਂ, ਬਿਠਾਓ ਉਹਨੂੰ। ਕਹਿਣ ਲੱਗੋ ਦਰਸ਼ਨ ਹਲੇ ਆਏ ਨਹੀਂ ਹੋਣੇ। ਮਹਾਰਾਜ ਇਹ ਪਰਖਣਾ ਸੀ ਨਾ ਵੀ ਇਹ ਕੱਚਾ ਹੀ ਨਾ ਹੋਵੇ। ਉਹ ਰਸਤਾ ਕਹਿੰਦੇ ਬੜਾ ਭਾਈ ਔਖਾ ਮਾਰਗ ਹੈ, ਇਹ ਮਾਰਗ ਚੀਨਾ ਰੇ ਪਹੁੰਚੇ
ਪ੍ਰਵੀਨਾ ਰੇ,
ਬੜਾ ਔਖਾ ਮਾਰਗ ਹੈ ਭਾਈ। ਕਹਿਣ ਲੱਗੇ ਮਹਾਰਾਜ ਕਹਿੰਦੇ ਭਾਈ ਬਿਠਾਓ, ਕਹਿੰਦੇ ਦਰਸ਼ਨ ਆਏ ਨਹੀਂ ਹੋਣੇ, ਬੈਠੋ ਕੋਈ ਗੱਲ ਨਹੀਂ, ਸਮਾਂ ਆਵੇਗਾ ਦਰਸ਼ਨ ਦਵਾਂਗੇ, ਉਹਨੂੰ ਬਾਹਰ ਬਿਠਾ ਦਿਓ ਕੋਈ ਗੱਲ ਨਹੀਂ ਕਹਿਣ ਲੱਗੇ। ਪਰ ਉਹਦੇ ਅੰਦਰ ਵਿਰਾਗ ਸੀ ਅੰਦਰ। ਤੇ ਰਾਤ ਲੰਘੀ, ਰਾਤ ਨੂੰ ਫਿਰ ਉਦਾਂ ਹੀ ਬੈਠਾ ਆਸਣ ਲਾਈ, ਜਾਨੀ ਕੋ ਜਾਨੀ ਮਿਲਾ ਦੋ, ਜਾਨੀ ਕੋ ਜਾਨੀ ਮਿਲਾ ਦੋ। ਬਸ ਅੰਦਰੋਂ ਇਹੀ ਮਨ, ਜੋ ਅੰਦਰੋਂ ਮਨ ਇਹੀ ਬਸ ਵਿਰਾਗ ਚ ਬੈਠਾ ਸੀ, ਬਸ ਇਹੀ ਕਿਰਪਾ ਮਹਾਰਾਜ ਕਿਰਪਾ ਕਰ ਦਿਓ, ਜਾਨੀ ਕੋ ਜਾਨੀ ਮਿਲਾ ਦਿਓ। ਅੰਦਰੋਂ ਬੇਨਤੀਆਂ ਅਰਦਾਸਾਂ ਕਰਦਾ ਸੀ। ਰਾਤ ਲੰਘੀ, ਫੇਰ ਸਵੇਰ ਹੋਇਆ, ਕਹਿਣ ਲੱਗਾ ਸੇਵਾਦਾਰਾਂ ਨੂੰ ਕਿ ਮੈਨੂੰ ਮਹਾਰਾਜ ਦਰਸ਼ਨ ਕਰਾ ਦਿਓ। ਫੇਰ ਕਹਿੰਦੇ ਭਾਈ ਜਲ ਪਾਣੀ ਛਕ ਲੈ। ਕਹਿਣ ਲੱਗਾ ਬਸ ਜਲ ਪਾਣੀ ਦੀ ਇੱਛਾ ਬਸ ਇੱਕ ਹੀ ਹੈ, ਦਰਸ਼ਨ ਕਰਾ ਦਿਓ ਬਸ, ਮਹਾਰਾਜ ਨੂੰ ਮਿਲਣਾ ਸੱਚੇ ਪਾਤਸ਼ਾਹ ਜੀ ਨੂੰ, ਬਸ ਜਾਨੀ ਕੋ ਜਾਨੀ ਮਿਲਾ ਦਿਓ। ਇਹੀ ਅੰਦਰੋਂ ਵਿਰਾਗ ਕਰ ਰਿਹਾ ਸੀ, ਵਿਰਾਗ ਅੰਦਰ ਸੱਚਾ ਨੇਹੋ, ਅੰਦਰ ਸੱਚਾ ਵਿਰਾਗ ਸੀ। ਕਹਿੰਦੇ ਭਾਈ ਉਸ ਪਿਆਰੇ ਦੇ ਅੰਦਰ, ਫਕੀਰ ਦੇ ਅੰਦਰ ਗੁਰੂ ਨੂੰ ਧਿਆ ਰਿਹਾ ਵਾਰ-ਵਾਰ, ਦੱਸਿਆ ਮਾਰਗ ਗੁਰੂ ਦਾ, ਉਸ ਉੱਪਰ ਪੱਕਾ ਹੋਣ ਦੀ ਕੋਸ਼ਿਸ਼ ਕਰ ਰਿਹਾ ਸੀ।
ਤੇ ਫਿਰ ਕਿਹਾ ਬੇਨਤੀ ਕਿ ਮੈਨੂੰ ਦਰਸ਼ਨ ਕਰਾ ਦਿਓ। ਕਹਿਣ ਲੱਗੇ ਕੋਈ ਗੱਲ ਨਹੀਂ, ਤੂੰ ਜਲ ਪਾਣੀ ਛਕ ਲੈ, ਕੋਈ ਗੱਲ ਨਹੀਂ, ਮਹਾਰਾਜ ਆਉਣਗੇ। ਤੇ ਮਹਾਰਾਜ ਨੇ ਪੁੱਛਿਆ ਕਿ ਭਾਈ ਫਕੀਰ ਚਲੇ ਗਿਆ? ਨਹੀਂ ਮਹਾਰਾਜ ਜੀ, ਹਲੇ ਗਿਆ ਨਹੀਂ, ਅੰਦਰ ਬੈਰਾਗ ਬੜਾ ਉਹਦੇ। ਬਸ ਇਹੀ ਬੇਨਤੀ ਹੈ, ਜਾਨੀ ਕੋ ਜਾਨੀ ਮਿਲਾ ਦੋ, ਜਾਨੀ ਕੋ ਜਾਨੀ ਮਿਲਾ ਦੋ। ਤੇ ਮਹਾਰਾਜ ਕਹਿਣ ਲੱਗੇ ਭਾਈ ਕੋਈ ਗੱਲ ਨਹੀਂ, ਕਿਉਂਕਿ ਭਾਈ ਦਿਲੋਂ ਮੁਹੱਬਤ ਜਿਨ ਸਹੀ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਜਿਹੜੇ ਕਹਿੰਦੇ ਕੱਚੇ ਆ, ਕਹਿੰਦੇ ਉਹ ਭੱਜ ਜਾਂਦੇ, ਜਿਹੜੇ ਪੱਕੇ ਆ ਉਹ ਟਿਕ ਜਾਂਦੇ ਨੇ।
ਕੱਚੇ ਆ।
ਬਸ ਅੰਦਰੋਂ ਇਹੀ ਬੇਨਤੀ ਕਰ ਰਿਹਾ ਕਬੀਰ, ਜਿਹ ਦਰ ਆਵਤ ਜਾਤ ਹੈ ਹਟ ਕੇ ਨਾਹੀ ਸੋ ਦਰ ਕੈਸੇ ਛੋਡੀਏ ਜੋ ਦਰ ਐਸਾ ਸਗਲ ਦਵਾਰ ਕੋ ਛਾੜ ਕੇ ਗਹਿਓ ਤੁਹਾਰੋ ਦਵਾਰ, ਮਾਹੇ ਕਹੇ ਕੀ ਲਾਜ ਅਸ ਗੋਬਿੰਦ ਦਾਸ
ਹੋਏ, ਹੋਏ। ਤੁਹਾਰ।
ਤੇ ਮਹਾਰਾਜ ਕਹਿੰਦੇ ਇਹਨੂੰ ਭਾਈ ਬਿਧੀ ਚੰਦ ਜੀ, ਇਹਨੂੰ ਭੇਜੋ, ਤੂੰ ਜਾਓ ਘਰ ਨੂੰ ਚਲੇ ਜਾਓ, ਦਰਸ਼ਨ ਹੀ ਹੋਣੇ ਬਸ। ਪਰ ਉਹਨੇ ਕਹਿੰਦੇ ਲੜ ਫੜ ਲਿਆ ਪੂਰੇ ਗੁਰੂ ਦਾ, ਇਹੀ ਬੇਨਤੀ ਕਰਦਾ, ਉਹ ਤਾਰੋ ਜਾਂ ਮਾਰੋ ਜੀ ਬਣ ਕੇ ਅਸੀਂ ਤੇਰੇ ਹੀ ਰਹਿਣਾ, ਤਾਰੋ ਜਾਂ ਮਾਰੋ ਜੀ ਬਣ ਕੇ ਅਸੀਂ ਤੇਰੇ ਹੀ ਰਹਿਣਾ,
ਤਾਰੋ ਜਾਂ ਮਾਰੋ ਜੀ ਬਣ ਕੇ ਅਸੀਂ ਤੇਰੇ ਹੀ ਰਹਿਣਾ। ਤਾਰੋ ਜਾਂ ਮਾਰੋ ਜੀ ਬਣ ਕੇ ਅਸੀਂ ਤੇਰੇ ਹੀ ਰਹਿਣਾ।
ਉਹ ਤਾਰੋ
ਜਾਂ ਮਾਰੋ ਜੀ ਬਣ ਕੇ ਅਸੀਂ ਤੇਰੇ ਹੀ ਰਹਿਣਾ। ਤਾਰੋ ਜਾਂ ਮਾਰੋ ਜੀ ਬਣ ਕੇ ਅਸੀਂ ਤੇਰੇ ਹੀ ਰਹਿਣਾ।
ਉਹ ਤਾਰੋ ਜਾਂ ਮਾਰੋ ਜੀ ਬਣ ਕੇ ਅਸੀਂ ਤੇਰੇ ਹੀ ਰਹਿਣਾ, ਤਾਰੋ ਜਾਂ ਮਾਰੋ ਜੀ ਬਣ ਕੇ ਅਸੀਂ ਤੇਰੇ ਹੀ ਰਹਿਣਾ,
ਤਾਰੋ ਜਾਂ ਮਾਰੋ ਜੀ ਬਣ ਕੇ ਅਸੀਂ ਤੇਰੇ ਹੀ ਰਹਿਣਾ। ਤਾਰੋ ਜਾਂ ਮਾਰੋ ਜੀ ਬਣ ਕੇ ਅਸੀਂ ਤੇਰੇ ਹੀ ਰਹਿਣਾ। ਤਾਰੋ ਜਾਂ ਮਾਰੋ ਜੀ ਬਣ ਕੇ ਅਸੀਂ ਤੇਰੇ ਹੀ ਰਹਿਣਾ। ਤਾਰੋ ਜਾਂ ਮਾਰੋ ਜੀ ਬਣ ਕੇ ਅਸੀਂ ਤੇਰੇ ਹੀ ਰਹਿਣਾ।
ਉਹ ਬਣ ਕੇ ਅਸੀਂ ਤੇਰੇ ਹੀ ਰਹਿਣਾ, ਬਣ ਕੇ ਅਸੀਂ ਤੇਰੇ ਹੀ ਰਹਿਣਾ,
ਬਣ ਕੇ ਅਸੀਂ ਤੇਰੇ ਹੀ ਰਹਿਣਾ। ਬਣ ਕੇ ਅਸੀਂ ਤੇਰੇ ਹੀ ਰਹਿਣਾ। ਬਣ ਕੇ ਅਸੀਂ ਤੇਰੇ ਹੀ ਰਹਿਣਾ। ਬਣ ਕੇ ਅਸੀਂ ਤੇਰੇ ਹੀ ਰਹਿਣਾ।
ਉਹ ਬਣ ਕੇ ਅਸੀਂ ਤੇਰੇ ਹੀ ਰਹਿਣਾ, ਬਣ ਕੇ ਅਸੀਂ ਤੇਰੇ ਹੀ ਰਹਿਣਾ,
ਬਣ ਕੇ ਅਸੀਂ ਤੇਰੇ ਹੀ ਰਹਿਣਾ। ਬਣ ਕੇ ਅਸੀਂ ਤੇਰੇ ਹੀ ਰਹਿਣਾ। ਬਣ ਕੇ ਅਸੀਂ ਤੇਰੇ ਹੀ ਰਹਿਣਾ। ਬਣ ਕੇ ਅਸੀਂ ਤੇਰੇ ਹੀ ਰਹਿਣਾ।
ਉਹ ਤਾਰੋ ਜਾਂ ਮਾਰੋ ਜੀ ਬਣ ਕੇ ਤਾਰੋ ਜਾਂ ਮਾਰੋ ਜੀ, ਬਣ ਕੇ ਅਸੀਂ ਤੇਰੇ ਰਹਿਣਾ।
ਤਾਰੋ ਜਾਂ ਮਾਰੋ ਜੀ, ਬਣ ਕੇ ਅਸੀਂ ਤੇਰੇ ਹੀ ਰਹਿਣਾ। ਤਾਰੋ ਜਾਂ ਮਾਰੋ ਜੀ, ਬਣ ਕੇ ਅਸੀਂ ਤੇਰੇ ਹੀ ਰਹਿਣਾ। ਤਾਰੋ ਜਾਂ ਮਾਰੋ ਜੀ, ਬਣ ਕੇ ਅਸੀਂ ਤੇਰੇ ਹੀ ਰਹਿਣਾ। ਤਾਰੋ ਜਾਂ ਮਾਰੋ ਜੀ, ਬਣ ਕੇ ਅਸੀਂ ਤੇਰੇ ਹੀ ਰਹਿਣਾ।
ਸਗਲ ਦਵਾਰ ਕੋ ਛਾਡ ਕੇ ਗਹਿਓ ਤੁਹਾਰੋ ਦਵਾਰ, ਬਾਹੇ ਗਹੇ ਕੀ ਲਾਜ ਅਸ ਗੋਬਿੰਦ ਦਾਸ ਮਹਾਰਾਜ ਵੇਖ ਰਹੇ, ਕਹਿੰਦੇ ਕੱਚਾ ਕਿ ਪੱਕਾ?
ਤੁਹਾਰ।
ਮਹਾਰਾਜ ਵਰਤਾ ਰਹੇ ਨੇ, ਮਹਾਰਾਜ ਆਪਣੀ ਲੀਲਾ ਵਰਤਾ ਰਹੇ ਨੇ ਛੇਵੇਂ ਪਾਤਸ਼ਾਹ ਜੀ।